ਸਤਿ ਸ਼੍ਰੀ ਅਕਾਲ ਜੀ, ਮੈਂ Dev karan ਤੇ ਤੁਸੀਂ ਦੇਖ ਰਹੇ ਹੋ Panj Pani Tv. ਥੋੜ੍ਹੇ ਦਿਨ ਪਹਿਲਾਂ ਤੁਸੀਂ ਇੱਕ ਅਸੀਂ ਵੀਡੀਓ ਪਾਈ ਸੀਗੀ, ਇੱਕ ਦਿਵਿਆਂਗ ਸੀਗੇ ਸ਼ੰਕਰ ਜੀ, ਉਹਨਾਂ ਦੀ ਵੀਡੀਓ ਪਾਈ ਸੀ। ਉਸ ਤੋਂ ਬਾਅਦ ਅ, ਸਾਨੂੰ ਸੁਸਾਇਟੀ ਦਾ ਇੱਕ ਫੋਨ ਆਇਆ, ਮੈਡਮ ਰਿਤੂ ਨੇ, ਇਹਨਾਂ ਨੂੰ ਜਾਣਦੇ ਹੋਵੋਗੇ, ਪਹਿਲਾਂ ਵੀ ਇਹਨਾਂ ਦੀ ਵੀਡੀਓ ਦੇਖੀ ਆ ਤੁਸੀਂ, ਕਦੇ ਪੰਛੀਆਂ ਲਈ ਡੋਂਗੇ ਵੰਡਦੇ ਦੀ, ਕਦੇ ਬੱਚਿਆਂ ਨੂੰ ਪੜ੍ਹਾਉਂਦੇ ਦੀ ਵੀਡੀਓ ਦੇਖੀ ਹੋਣੀ ਹੈ। ਇਹ ਤੁਹਾਨੂੰ ਦੱਸਦੀ ਹੈ ਕਿ ਜਿਹੜੇ ਮੱਖਣ ਸਿੰਘ ਐਮਐਲਏ ਸੀ ਉਹਨਾਂ ਦੇ ਨੂੰਹ ਨੇ ਇਹ ਰਿਤੂ ਸਵੇਰਾ ਜੀ, ਤੇ ਨਾਲ ਉਹਨਾਂ ਦੀ ਟੀਮ ਹੈ। ਤੇ ਇਹਨਾਂ ਨੇ ਸਾਨੂੰ ਫੋਨ ਕੀਤਾ ਕਿ ਇਹਨਾਂ ਨੂੰ ਜਿਹੜਾ ਟਰਾਈਸਾਈਕਲ ਹੈ ਇਹਨੂੰ ਅਸੀਂ ਦਵਾਵਾਂਗੇ, ਤੇ ਇਹਨਾਂ ਨੇ ਕਿਸ ਤਰ੍ਹਾਂ ਦਵਾਇਆ ਸਾਰੀ ਗੱਲਬਾਤ ਕਰਦੇ ਹਾਂ ਆਪਾਂ, ਤੇ ਸਾਰੀ ਟੀਮ ਵੀ ਖੜੀ ਹੈ। ਤੇ ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ, ਸਾਡੀ ਵੀਡੀਓ ਤੇ ਤੁਸੀਂ ਇੰਨਾ ਤੁਸੀਂ ਅ, ਉਪਰਾਲਾ ਕੀਤਾ ਜੀ।
ਸਤਿ ਸ਼੍ਰੀ ਅਕਾਲ ਜੀ, thank you. ਸਾਨੂੰ ਤੁਹਾਨੂੰ ਕਹਿਣਾ ਚਾਹੀਦਾ ਕਿਉਂਕਿ ਤੁਸੀਂ ਇਹ ਜਿਹੀਆਂ ਇਨੀਸ਼ੀਏਟਿਵ ਵੀਡੀਓਜ਼ ਪਾਉਂਦੇ ਹੋ, ਇੰਨੀਆਂ ਪੋਜ਼ੀਟਿਵ ਵੀਡੀਓਜ਼ ਹੁੰਦੀਆਂ ਕਿ ਜਿਸ ਦੇ ਵਿੱਚ ਇਨਕਰੇਜਮੈਂਟ ਮਿਲਦੀ ਹੈ, ਹਨਾ, ਲੋਕਾਂ ਨੂੰ ਕੋਈ ਸੋਚਦਾ ਕਿ ਅਸੀਂ ਹੈਲਪ ਕਰ ਸਕੀਏ ਕਿਸੇ ਇੱਕ ਦੂਸਰੇ ਦੀ। ਤੇ ਉਸ ਦਿਨ ਤੁਹਾਡੀ ਵੀਡੀਓ ਜਦੋਂ ਮੈਂ ਦੇਖੀ ਹੈ ਤੇ ਸ਼ਾਇਦ ਫਸਟ ਕਮੈਂਟ ਮੈਂ ਹੀ ਪਾਇਆ ਸੀਗਾ ਤੇ ਤੁਹਾਨੂੰ ਮੈਂ ਕਿਹਾ ਸੀਗਾ ਕਿ ਅਸੀਂ ਇਹਨਾਂ ਨੂੰ ਟਰਾਈਸਾਈਕਲ ਲੈ ਕੇ ਦੇਵਾਂਗੇ। ਤੇ ਸਾਡੀ ਸਾਰੀ ਟੀਮ ਮੈਂਬਰਸ ਦੇ ਉਪਰਾਲੇ ਤੇ ਨਾਲ ਤੇ ਡੀਸੀ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੀ ਇੱਕ ਐਪਲੀਕੇਸ਼ਨ ਤੇ ਹੀ ਇਹਨਾਂ ਵਾਸਤੇ ਟਰਾਈਸਾਈਕਲ ਮਨਜ਼ੂਰ ਕਰਕੇ ਤੇ ਅੱਜ ਸਾਨੂੰ ਦੇ ਦਿੱਤੀ।
ਮੈਮ, ਕਿਸ ਤਰ੍ਹਾਂ ਪ੍ਰੋਸੈਸ ਕੀਤਾ? ਕਿਉਂਕਿ ਨਾ ਕਈਆਂ ਲੋਕਾਂ ਨੂੰ ਪ੍ਰੋਸੈਸ ਨਹੀਂ ਪਤਾ ਹੁੰਦਾ ਵੀ ਕਿਸ ਤਰ੍ਹਾਂ ਲੈਣਾ ਹੈ, ਬਹੁਤ ਤੰਗ ਹੁੰਦੇ ਆ ਕਈ, ਪਰ ਉਹਨੂੰ ਪਤਾ ਨਹੀਂ ਹੁੰਦਾ ਕਿਸ ਤਰ੍ਹਾਂ ਮਿਲਦਾ ਹੈ ਸਾਈਕਲ ਇਹ। ਤੁਸੀਂ ਦੱਸੋ ਕਿਸ ਤਰ੍ਹਾਂ ਕੀਤਾ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ।
ਜੀ, ਇਹ ਬਹੁਤ ਈਜ਼ੀ ਪ੍ਰੋਸੈਸ ਹੈ। ਫਸਟ ਥਿੰਗ ਤਾਂ ਇਹ ਹੁੰਦੀ ਹੈ ਕਿ ਇਸ ਦੇ ਵਾਸਤੇ ਜਿਹੜੇ ਵੀ ਅਪੰਗ ਨੇ, ਜਿਹੜੇ ਜ਼ਰੂਰਤਮੰਦ ਨੇ, ਉਹਨਾਂ ਵਾਸਤੇ ਆਧਾਰ ਕਾਰਡ ਚਾਹੀਦਾ ਹੁੰਦਾ ਮੇਨ ਉਹਨਾਂ ਦਾ। ਤੇ ਸੈਕਿੰਡ ਥਿੰਗ ਇਹ ਹੁੰਦੀ ਹੈ ਕਿ ਉਹਨਾਂ ਦਾ ਪਤਾ ਹੋਣਾ ਚਾਹੀਦਾ ਕਿ ਉਹਨਾਂ ਦੇ ਵਿੱਚ ਕਿੰਨੀ ਅਪੰਗਤਾ ਹੈਗੀ। ਇਸ ਦਾ ਵੀ ਇੱਕ ਸਰਟੀਫਿਕੇਟ ਬਣਦਾ, ਅਪਾਹਿਜਤਾ ਦਾ ਸਰਟੀਫਿਕੇਟ, ਇਹ ਸਿਵਲ ਹਸਪੀਟਲ ਚੋਂ ਬਣਦਾ। ਬਟ ਇਹਨਾਂ ਬਜ਼ੁਰਗ ਕੋਲੇ ਨਾ ਤਾਂ ਆਧਾਰ ਕਾਰਡ ਸੀਗਾ ਤੇ ਨਾ ਹੀ ਕੋਈ ਸਰਟੀਫਿਕੇਟ ਸੀਗਾ। ਤੇ ਇਹਨਾਂ ਨੂੰ ਮੈਂ ਪੁੱਛਿਆ ਵੀ ਸੀ ਕਿ ਆਧਾਰ ਕਾਰਡ, ਇਹ ਕਹਿੰਦੇ ਮੇਰੇ ਕੋਲੇ ਹੈ ਨਹੀਂ, ਤੇ ਸਰਟੀਫਿਕੇਟ ਉਹ ਕਹਿੰਦੇ ਕੁਝ ਵੀ ਨਹੀਂ ਹੈ। ਫਿਰ ਮੈਂ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ, ਇੱਥੇ ਵਿਦਿਆ ਸਾਗਰ ਜੀ ਨੇ, ਸੈਕਟਰੀ ਸਾਹਿਬ ਨਾਲ ਗੱਲ ਕੀਤੀ, ਉਹਨਾਂ ਨੂੰ ਅਸੀਂ ਕਿਹਾ ਸੀ ਕਿ ਆਧਾਰ ਕਾਰਡ ਜਾਂ ਕੁਝ ਵੀ ਨਹੀਂ ਹੈ ਇਹਨਾਂ ਕੋਲੇ। ਤੇ ਉਹ ਕਹਿੰਦੇ ਕਿ ਚਲੋ ਜਦੋਂ ਤੁਹਾਡੀ ਸੁਸਾਇਟੀ ਰੈਕਮੈਂਡ ਕਰ ਰਹੀ ਹੈ ਤਾਂ ਫਿਰ ਅਸੀਂ ਕਰ ਦਿੰਨੇ ਆ, ਵੀ ਅਦਰਵਾਈਜ਼ ਐਦਾਂ ਨਹੀਂ ਦਿੰਦੇ ਹੁੰਦੇ। ਇੱਕ ਸਿਰਫ ਛੋਟਾ ਜਿਹਾ ਪ੍ਰੋਸੈਸ ਹੁੰਦਾ, ਆਧਾਰ ਕਾਰਡ ਲੈ ਕੇ ਆਪਾਂ ਅਪੰਗਤਾ ਦਾ ਸਰਟੀਫਿਕੇਟ ਲੈ ਕੇ ਰੈੱਡ ਕਰਾਸ ਸੁਸਾਇਟੀ ਦੇ ਵਿੱਚ ਜਮ੍ਹਾਂ ਦੇਣਾ ਹੁੰਦਾ, ਆਪਣੀ ਐਪਲੀਕੇਸ਼ਨ ਦੇ ਦਿੰਦੇ ਆ, ਉਹ ਮਨਜ਼ੂਰ ਕਰ ਦਿੰਦੇ ਆ ਤੇ ਵਿਦਇਨ ਦਸ ਮਿੰਟਸ ਹੀ ਆਪਾਂ ਨੂੰ ਟਰਾਈਸਾਈਕਲ ਮਿਲ ਜਾਂਦਾ ਜ਼ਰੂਰਤਮੰਦ ਇਨਸਾਨ ਵਾਸਤੇ।
ਇਹਨਾਂ ਦਾ ਆਧਾਰ ਕਾਰਡ ਮੇਰੇ ਖਿਆਲ 'ਚ ਹੈ ਨਹੀਂ ਸੀਗਾ।
ਇਹਨਾਂ ਦਾ ਆਧਾਰ ਕਾਰਡ ਨਹੀਂ ਸੀ, ਤਾਂ ਹੀ ਕਰਕੇ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ, ਆਧਾਰ ਕਾਰਡ ਨਾ ਹੋਣ ਕਰਕੇ, ਕਿਉਂਕਿ ਡੀਸੀ ਸਾਹਿਬ ਦੇ ਅੰਡਰ ਹੀ ਰੈੱਡ ਕਰਾਸ ਸੁਸਾਇਟੀ ਹੁੰਦੀ ਹੈ। ਬਹੁਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਰੈੱਡ ਕਰਾਸ ਸੁਸਾਇਟੀ ਜਿਹੜੀ ਉਹ ਡੀਸੀ ਸਾਹਿਬ ਦੇ ਅੰਡਰ ਚੱਲਦੀ ਹੈ, ਉਹਨਾਂ ਦੇ ਪ੍ਰੈਜ਼ੀਡੈਂਟ ਜਿਹੜੇ ਉਹ ਡੀਸੀ ਸਾਹਿਬ ਹੁੰਦੇ ਹੈ। ਤੇ ਉਹਨਾਂ ਨੇ ਹੀ ਰੈਕਮੈਂਡ ਕਰ ਦਿੱਤਾ, ਐਪਲੀਕੇਸ਼ਨ ਰੈਕਮੈਂਡ ਕਰਕੇ ਤੇ ਸਾਨੂੰ ਬਹੁਤ ਹੀ ਜਲਦੀ ਟਰਾਈਸਾਈਕਲ ਇਹਨਾਂ ਦੇ ਵਾਸਤੇ ਮਿਲ ਗਿਆ ਸੀ।
ਚਲੋ, ਸਾਰੀ ਟੀਮ ਦਾ ਬਹੁਤ ਧੰਨਵਾਦ। ਮੈਡਮ ਸ਼ਾਰਦਾ ਵੀ ਖੜੇ ਆ, ਇਹ ਵੀ ਟੀਮ ਦੇ ਵਿੱਚ ਨੇ। ਮੈਡਮ।
ਦੇਖੋ, ਮਾਨਵਤਾ ਦੀ ਸੇਵਾ ਕਰਨਾ ਹੀ ਸਭ ਤੋਂ ਵੱਡਾ ਫਰਜ਼ ਹੈ ਤੇ ਆਸ ਵੈਲਫੇਅਰ ਸੁਸਾਇਟੀ ਮਾਨਵਤਾ ਦੀ ਸੇਵਾ ਲਈ ਹੀ ਬਣੀ ਹੋਈ ਹੈ। ਸਾਡੇ ਰੀਤੂ ਜੀ ਹੈ, ਸਾਡੇ ਮੈਂਬਰਸ ਹੈ, ਸਾਰੇ ਬਹੁਤ ਵਧੀਆ ਤਰੀਕੇ ਨਾਲ ਸਾਨੂੰ ਜਿੱਥੇ ਵੀ ਸਮਾਜ ਦੇ ਵਿੱਚ ਕੋਈ ਸਾਡੇ ਇੱਕ ਪਾਰਟਿਕੂਲਰ ਏਮ ਤਾਂ ਚਲੋ ਹੈ ਕਿ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਹੈ, ਅਸੀਂ ਨੰਨੀ ਛਾਂ ਨੂੰ ਪੜ੍ਹਾ ਰਹੇ ਹਾਂ, ਨੰਨੀ ਛਾਂ ਦੇ ਅੰਡਰ ਕੰਮ ਕਰ ਰਹੇ ਹਾਂ ਤੇ ਸਾਡਾ ਇਹ ਤਾਂ ਕੰਮ ਹੈ ਹੀ ਹੈ। ਉਹਦੇ ਨਾਲ ਨਾਲ ਜੇ ਕਿਤੇ ਸਾਨੂੰ ਸਮਾਜ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਦੁੱਖ ਤਕਲੀਫ ਮਿਲਦੀ ਹੈ ਤਾਂ ਸਾਡੀ ਆਸ ਵੈਲਫੇਅਰ ਸੁਸਾਇਟੀ ਰਲ ਕੇ ਕੰਮ ਕਰਦੀ ਆ ਰਹੀ ਹੈ ਤੇ ਕਰਦੀ ਰਹੇਗੀ। ਧੰਨਵਾਦ ਜੀ।
ਧੰਨਵਾਦ ਜੀ।
ਤੇ ਹੋਰ ਵੀ ਮੈਂਬਰ ਖੜੇ ਆ, ਇੱਕ ਵਾਰੀ ਨਾਮ ਸਾਰਿਆਂ ਦਾ ਦੱਸ ਦਿਓ ਮੈਡਮ, ਕੌਣ ਕੌਣ ਅੱਜ ਆਇਆ ਪਹੁੰਚਿਆ ਇੱਥੇ?
ਜੀ ਸਾਡੇ ਅਮਨਦੀਪ ਜੀ ਨੇ, ਇਹ ਸਰਪੰਚ ਕੌਰ ਕਮੇਟੀ ਦੇ ਪ੍ਰਧਾਨ ਨੇ, ਅਤੇ ਗੁਰਨਾਮ ਜੀ, ਇਹ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਅਜੀਤ ਕੁਮਾਰ ਜੀ, ਅਜੀਤ ਕੁਮਾਰ ਮਹਿਤਾ ਜੀ, ਇਹ ਮਾਮਾ ਭਾਂਜਾ ਢਾਬਾ ਤੋਂ, ਅਤੇ ਪ੍ਰਿੰਸੀਪਲ ਸ਼ਾਰਦਾ ਚੋਪੜਾ ਜੀ ਨੇ, ਅਤੇ ਸਤਪਾਲ ਮਾਨ ਜੀ ਵੀ ਪੱਤਰਕਾਰ ਨੇ, ਉਹ ਵੀ ਇੱਥੇ ਪਹੁੰਚੇ ਹੋਏ ਹੈ।
ਹੂੰ ਡਿੰਪਲ ਜੀ ਨੂੰ ਜਾਣ। ਹੂੰ ਹਾਂਜੀ, ਠੀਕ ਹੈ ਜੀ।
ਅਤੇ ਤੁਹਾਡਾ ਸਾਰਿਆਂ ਦਾ, ਇਹਨਾਂ ਦਾ, ਸਾਡੇ ਸਾਰੇ ਮੈਂਬਰਸ ਦਾ ਧੰਨਵਾਦ, ਅਤੇ ਤੁਹਾਡਾ ਤਾਂ ਬਹੁਤ ਹੀ ਜ਼ਿਆਦਾ ਧੰਨਵਾਦ ਜਿਹੜਾ ਤੁਸੀਂ ਸਾਨੂੰ ਮੋਟੀਵੇਟ ਕਰਦੇ ਹੋ ਕਿ ਅਸੀਂ ਕਿੱਦਾਂ ਦੇ ਇੱਦਾਂ ਦੇ ਕੰਮ ਕਰਦੇ ਹਾਂ। ਅਤੇ ਇਸ ਤਰੀਕੇ ਨਾਲ ਜਦੋਂ ਲੋਕਾਂ ਦੇ ਵਿੱਚ ਵੀਡੀਓ ਜਾਂਦੀ ਹੈ ਨਾ, ਤਾਂ ਲੋਕਾਂ ਨੂੰ ਵੀ ਪਤਾ ਚੱਲਦਾ ਕਿ ਅਸੀਂ ਚੰਗੇ ਕੰਮ ਕਰੀਏ। ਤੁਹਾਨੂੰ ਮੈਂ ਫਸਟ ਟਾਈਮ ਮੇਰੀ ਵੀਡੀਓ ਜਿਹੜੀ ਪਾਈ ਸੀ, ਉਹ ਤੁਸੀਂ ਹੀ ਕੀਤੀ ਸੀਗੀ, ਅਤੇ ਮੈਂ ਤੁਹਾਨੂੰ ਇਹੀ ਕਿਹਾ ਸੀ ਕਿ ਮੈਨੂੰ ਦੋ ਢਾਈ ਸਾਲ ਹੋ ਗਏ ਮੈਨੂੰ ਬੱਚਿਆਂ ਨੂੰ ਮੈਂ ਫ੍ਰੀ ਐਜੂਕੇਸ਼ਨ ਦੇ ਰਹੀ ਹਾਂ, ਬਟ ਕਿਸੇ ਨੂੰ ਵੀ ਪਤਾ ਨਹੀਂ ਸੀ ਕਿਉਂਕਿ ਮੈਂ ਵੀਡੀਓ ਪਾਉਂਦੀ ਨਹੀਂ ਹੁੰਦੀ ਸੀ। ਮੈਂ ਆਪਦੇ WhatsApp 'ਤੇ ਵੀ ਕਦੀ ਕੋਈ ਸਟੇਟਸ ਵਗੈਰਾ ਨਹੀਂ ਲਾਇਆ ਸੀਗਾ। ਤੁਸੀਂ ਮੈਨੂੰ ਕਿਹਾ ਸੀ ਕਿ ਨਹੀਂ ਮੈਡਮ, ਇਸ ਤਰ੍ਹਾਂ ਲੋਕ ਇੰਸਪਾਇਰ ਹੁੰਦੇ, ਤੁਹਾਨੂੰ ਜ਼ਰੂਰ ਵੀਡੀਓਜ਼ ਪਾਉਣੀਆਂ ਚਾਹੀਦੀਆਂ। ਤੁਹਾਡੀ ਵੀਡੀਓ ਪਾਉਣ ਤੋਂ ਬਾਅਦ ਲੋਕਾਂ ਨੇ ਸਾਡੀ ਕਾਫੀ ਮਦਦ ਵੀ ਕੀਤੀ, ਸਟੇਸ਼ਨਰੀ ਦੀ ਹੈਲਪ ਵੀ ਸਾਨੂੰ ਇੱਕ ਦੋ ਜਗ੍ਹਾ ਤੋਂ ਆਈ, ਅਤੇ ਆਸ ਕਰਦੇ ਹਾਂ ਕਿ ਸਾਡੀ ਸੁਸਾਇਟੀ ਦੇ ਨਾਲ ਹੋਰ ਲੋਕ ਵੀ ਜੁੜਨਗੇ ਅਤੇ ਸਾਡੀ ਹੋਰ ਤਰ੍ਹਾਂ ਦੀ ਮਦਦ ਹੁੰਦੀ ਰਹੂਗੀ, ਅਤੇ ਸਾਡੀ ਆਸ ਸੋਸ਼ਲ ਵੈਲਫੇਅਰ ਸੁਸਾਇਟੀ ਬਹੁਤ ਅੱਗੇ ਤੱਕ ਕੰਮ ਕਰੂਗੀ।
ਬਿਲਕੁਲ ਜੀ, ਕਿਉਂਕਿ ਸਾਡਾ ਵੀ ਫਰਜ਼ ਹੈ, ਸਾਡਾ ਕੰਮ ਸਾਡੇ ਪੇਜ ਦਾ ਸਿਰਫ ਵਿਊ ਲੈਣਾ ਨਹੀਂ, ਜਿਹੜੇ ਸਮਾਜ ਸਾਡੇ ਨਾਲ ਜੁੜਿਆ ਹੋਇਆ, ਜਿਹੜੇ ਲੋਕ ਜੁੜੇ ਹੋਏ ਆ, ਉਹਨਾਂ ਦੇ ਪ੍ਰਤੀ ਸਾਡਾ ਫਰਜ਼ ਹੈਗਾ। ਬਾਕੀ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਆਪਕੋ ਬਧਾਈ ਹੋ, ਆਪਕੋ ਟਰਾਈਸਾਈਕਲ ਮਿਲ ਗਈ ਅੱਜ,
हाँ जी, बधाई आप।
खुश हो आप?
हाँ, खुश हैं जी।
किन्होंने दी है साइकिल आप पता जानते हो उनको, कैसे मिले थे आपको?
ये तो मैडम जी मेरे को मिले थे धोबी बाजार में, फिर इन्होंने मिठाई खिलाए और पेप्सी पिलाए, ठीक।
हम्म हम्म
फिर मैं आप फिर मुझे साइकिल दिलवाए। आप लोग को मेहरबान शुक्रिया अदा करता हूँ। ठीक।
कितने समय से था आपका ये जो handicap?
ये उन्नीस सौ नवासी से।
हम्म, कैसे हो गया था?
मैं पहले गाड़ी के चार पहिए के गाड़ी का पट्टे कमानी सौकर का काम करते थे और सीमेंट लोड गाड़ी था, मेन पत्ती टूटा हुआ था, वो गाड़ी नीचे थल्ले आ गए हैं।
हम्म अब चलो इसके इसके आप अच्छा लग रहेगा आपका।
ठीक ठीक ठीक। हाँ हाँ जी, और ये बहुत गर्मी में तो बहुत तंग, उस दिन आपने देखे ही थे।
गर्मी में आप काफ़ी तंग होते थे ना? हम्म हम्म
हाँ, आपने जूस पिलाए सब, ठीक है ना।
ਹੂੰ ਹੂੰ ਤਾਂ ਸ਼ੰਕਰ ਜੀ ਅੱਜ ਖੁਸ਼ ਨੇ। ਇਹਨਾਂ ਨੂੰ ਜਿਹੜੀ ਆ ਰੈੱਡ ਕਰਾਸ ਦੀ ਦਿਖਾ ਦਿਓ ਪਿੱਛੇ, ਰੈੱਡ ਕਰਾਸ ਮੈਡਮ ਨੇ ਤੇ ਉਹਨਾਂ ਦੀ ਟੀਮ ਨੇ ਇੱਕ ਪ੍ਰੋਸੈਸ ਫੋਲੋ ਕਰਕੇ ਇਹਨਾਂ ਨੂੰ ਜਿਹੜੀ ਆ ਇਹ ਮਨਜ਼ੂਰ ਕਰਵਾਤੀ ਸੀਗੀ, ਤੇ ਅੱਜ ਆਪਾਂ ਬਿਠਾਈਏ ਇਹਨਾਂ ਨੂੰ ਸਾਈਕਲ ਦੀ। ਬਹੁਤ ਬਹੁਤ ਧੰਨਵਾਦ ਮੈਡਮ ਤੇ ਉਹਨਾਂ ਦੀ ਟੀਮ ਦਾ। ਤੇ ਹੁਣ ਜਿਹੜੇ ਹੈਗੇ ਅੱਜ ਜਿਹੜਾ ਟਰਾਈਸਾਈਕਲ ਮਿਲਿਆ ਗਾ, ਤੇ ਟਰਾਈਸਾਈਕਲ ਤੇ ਲਓ ਜੀ ਬਾਬਾ ਜੀ ਨੂੰ ਜਿਹੜੀ ਹੁਣ ਗਰਮੀ ਦੇ ਵਿੱਚ ਕੁਛ ਰਾਹਤ ਮਿਲੂਗੀ, ਕਿਉਂਕਿ ਨੀਚੇ ਨਾ ਹੱਥ ਲਗਾ ਕੇ ਜਾਂਦੇ ਸੀਗੇ, ਗਰਮ ਸੜਕ ਸੀਗੀ, ਉਸ ਦਿਨ ਅਸੀਂ ਦੇਖਿਆ। ਤੇ ਚਲੋ, ਸਾਡਾ ਕੰਮ ਸਿਰਫ ਵੀਡੀਓ ਪਾਉਣਾ ਹੁੰਦਾ ਹੈਗਾ, ਸਾਡਾ ਕੋਈ ਪੈਸਾ ਨਹੀਂ ਲੱਗਦਾ ਵੀਡੀਓ ਪਾਉਣ 'ਤੇ, ਸਾਡਾ ਕੋਈ ਮੁੱਲ ਨਹੀਂ ਲੱਗਦਾ, ਅਤੇ ਉਹਦੇ ਨਾਲ ਕਿਸੇ ਦਾ ਫਾਇਦਾ ਹੋ ਜਾਂਦਾ ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਵੀਡੀਓ ਦਾ ਮੁੱਲ ਵੀ ਪੈ ਸਾਡੀ ਤਾਂ ਪੈ ਗਿਆ ਸਾਨੂੰ।
ਧਿਆਨ ਨਾਲ ਸਮਝ ਲਓ ਵੀ ਕਿਵੇਂ।
ਸਿਰਫ ਅਸੀਂ ਵਿਊ ਲੈਣ ਵਾਸਤੇ ਜਾਂ ਡਾਲਰ ਕਮਾਉਣ ਵਾਸਤੇ ਇਸ ਪੇਜ ਨੂੰ ਨਹੀਂ ਬਣਾਇਆ। ਅਸੀਂ ਸਮਾਜ ਜਿਹੜਾ ਸਾਡੇ ਨਾਲ ਜੁੜਿਆ ਹੋਇਆ, ਉਹਦੇ ਪ੍ਰਤੀ ਵੀ ਜਿਹੜਾ ਸਾਡਾ ਫਰਜ਼ ਹੈ, ਉਹ ਅਸੀਂ ਜ਼ਰੂਰੀ ਸਮਝਦੇ ਹਾਂ ਵੀ ਨਿਭਾਉਣਾ ਜ਼ਰੂਰੀ ਸਮਝਦੇ ਹਾਂ। ਅਤੇ ਅੱਜ
खुश लग रहे हो आप?
ਕਿਉਂਕਿ ਸਾਡੇ ਨਾਲ ਨਾ ਬਹੁਤ ਲੋਕ ਜੁੜੇ ਹੋਏ ਆ,
पहले जानते तो नहीं थे ना मैडम आपको? हाँ, हमने ऐसे नहीं है कि हाँ।
ਕਿਉਂਕਿ ਸਾਡੇ ਨਾਲ ਬਹੁਤ ਦਾਨੀ ਸੱਜਣ ਜੁੜੇ ਹੋਏ ਸਾਡੇ ਪੇਜ ਦੇ ਨਾਲ, ਅਤੇ ਜਿਹੜੀ ਇਸ ਤਰ੍ਹਾਂ ਦੀ ਵੀਡੀਓ ਹੁੰਦੀ ਆ, ਤੁਸੀਂ ਵੀ ਸ਼ੇਅਰ ਕੀਤੀ, ਤੁਹਾਡਾ ਸਾਰਿਆਂ ਦਾ ਸ਼ੇਅਰ ਕਰਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਜਦੋਂ ਅਸੀਂ ਵੀਡੀਓ ਪਾਈ ਸੀ, ਸਭ ਤੋਂ ਪਹਿਲਾ ਕਮੈਂਟ ਮੈਡਮ ਦਾ ਹੀ ਆਇਆ ਸੀਗਾ, ਅਤੇ ਮੈਡਮ ਕੋਲ ਮੇਰਾ ਨੰਬਰ ਸੀ, ਇਹਨਾਂ ਨੇ ਮੈਨੂੰ ਕਾਲ ਕੀਤੀ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਮਿਲੇ ਧੋਬੀ ਬਾਜ਼ਾਰ 'ਚ, ਇਹਨਾਂ ਨੂੰ ਮਿਠਾਈ ਵਗੈਰਾ ਖਵਾ ਕੇ ਫਿਰ ਇੱਕ ਜਿਹੜਾ ਡੀ ਸੀ ਸਾਹਿਬ ਨੂੰ ਮਿਲੇ, ਕਿਉਂਕਿ ਡੀ ਸੀ ਸਾਹਿਬ ਨੂੰ ਇਹਨਾਂ ਕੋਲ ਆਧਾਰ ਕਾਰਡ ਨਹੀਂ ਸੀ, ਇਸ ਕਰਕੇ ਡੀ ਸੀ ਸਾਹਿਬ ਨੇ ਕਿਸੇ ਕੋਟੇ ਦੇ ਵਿੱਚੋਂ ਆਪਣੀ ਉਹਨਾਂ ਕੋਲ ਪਾਵਰ ਹੁੰਦੀ ਹੈ ਅਤੇ ਅੱਜ ਦੇਤਾ। ਅਤੇ ਬਹੁਤ ਬਹੁਤ ਧੰਨਵਾਦ ਮੈਡਮ ਦਾ ਅਤੇ ਉਹਨਾਂ ਦੀ ਟੀਮ ਦਾ ਅਤੇ ਤੁਹਾਡਾ ਸਾਰਿਆਂ ਦਾ ਸ਼ੇਅਰ ਕਰਨ ਵਾਲਿਆਂ ਦਾ।